ਦੁਨੀਆ ਨੂੰ ਤਾਰਦੇ ਸੰਤ ਹੰਸਾਲੀ ਵਾਲੇ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜੋੜਾ ਘਰ ਹੈ ਤੇ ਵੈਸੇ ਫਰੰਟ ਸਾਈਡ ਤੇ ਵੀ ਹੈਗਾ, ਪਰ ਅਸੀਂ ਇੱਧਰ ਬੈਕ ਸਾਈਡ ਦੇ ਆਉਂਦੇ ਹਾਂ ਕਿਉਂਕਿ ਇੱਥੇ ਅਸੀਂ ਮੋਟਰਸਾਈਕਲ ਖੜਾ ਦਿੰਦੇ ਹਾਂ ਤੇ ਬਾਕੀ ਇੱਥੇ ਜੋੜੇ ਵੀ ਕੱਢ ਲਈਦਾ। ਇੱਧਰ ਦੀ ਐਂਟਰ ਹੋਵਾਂਗੇ। Hey guys, welcome back to my channel. ਮੈਂ Sony dhaliwal ਤੇ ਅੱਜ ਅਸੀਂ ਪਹੁੰਚੇ ਹਾਂ Sant Baba Ajit Singh Ji Hansali Sahib ਵਾਲਿਆਂ ਦੇ ਸਥਾਨ ਤੇ, Hansali sahib. ਤੇ ਅਸੀਂ ਪਹਿਲਾਂ ਵੀ ਆਏ ਸੀਗੇ, ਹੁਣ ਤੀਜੀ ਵਾਰੀ ਆ ਰਹੇ ਹਾਂ ਤੇ ਬਹੁਤ ਵਧੀਆ ਲੱਗਦਾ ਸਾਨੂੰ ਇੱਥੇ ਆ ਕੇ। ਤੇ ਬਾਕੀ ਜਿੱਦਾਂ ਪਹਿਲਾਂ ਦੀ ਵੀਡੀਓ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਤੇ ਬਾਕੀ ਹੁਣ ਸਟਾਰਟ ਕਰਦੇ ਹਾਂ ਦਿਖਾਉਣਾ ਅੱਜ ਦਾ ਵੀਡੀਓ, ਬਣੇ ਰਹੋ।
ਹਮਰੀ ਗਣਤ ਨਾ ਗਣਿਆ
ਆਹ ਚੀਜ਼ਾਂ ਪਾ ਕੇ ਅਲਾਉਡ ਨਹੀਂ ਗਾ ਜੀ ਅੰਦਰ ਆਉਣਾ।
ਆਪਣਾ
40 ਆ। ਉਹ ਯਾਰ ਪਤਾ ਹੀ ਆ।
ਹੈਂ। ਵਾਹਿਗੁਰੂ ਜੀ ਕੀ ਫਤਿਹ।
ਗਣਿਆ ਕਾਈ ਆਪਣਾ
ਗੁਰ ਕਾ ਲੰਗਰ, ਲੰਗਰ ਚੱਲਦੇ ਹਾਂ। ਮੈਂ ਕਿਹਾ ਥੋੜ੍ਹਾ ਥੋੜ੍ਹਾ ਲੰਗਰ ਛਕ ਲਈਏ। ਬਰਤਨ ਇੱਥੋਂ ਲਵੋ।
ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜੀ। ਇੱਥੇ ਤੁਸੀਂ ਮਤਲਬ ਇੱਥੇ ਗੱਡੀਆਂ ਖੜਦੀਆਂ, ਅੰਦਰ ਜਗ੍ਹਾ ਬਣੀ ਹੋਈ ਆ, ਉੱਥੇ ਮੋਟਰਸਾਈਕਲ ਵਗੈਰਾ ਖੜ ਜਾਂਦੇ ਆ। ਤੇ ਮੇਨ ਐਂਟਰੈਂਸ ਉਹਦਾ ਪਰਾਂ ਇੱਧਰ। ਚੱਲ ਅਸੀਂ ਤਾਂ ਆ ਜਾਂਦੇ ਹਾਂ ਹਰ ਵਾਰੀ, ਕਿਉਂਕਿ ਇੱਧਰ ਮੋਟਰਸਾਈਕਲ ਖੜਾ ਲਈਦਾ। ਬਾਕੀ ਅੱਜ ਅਸੀਂ ਫਿਰ ਚੱਲੇ ਸੀਗੇ 5:30 ਵਜੇ ਤੇ ਥੋੜ੍ਹਾ ਟਾਈਮ ਲੱਗ ਗਿਆ ਸੀਗਾ ਪਟਿਆਲੇ ਟ੍ਰੈਫਿਕ ਕਰਕੇ। ਬਾਕੀ ਹੁਣ ਬਾਬਾ ਜੀ ਕੋਲ ਗਏ ਸੀ ਅੰਦਰ, ਸੰਤ ਮਹਾਂਪੁਰਖ ਬਾਬਾ ਪਰਮਜੀਤ ਸਿੰਘ ਜੀ ਕੋਲ, ਤੇ ਉੱਥੇ ਮੱਥਾ ਟੇਕ ਕੇ ਹਨਾ ਅੰਦਰ ਸੰਗਤ ਤਾਂ ਬਹੁਤ ਸੀਗੀ ਆਈ ਹੋਈ। ਸਵੇਰੇ ਮਤਲਬ ਜੇ ਤੁਸੀਂ ਵੀ ਆਉਣਾ ਤਾਂ ਜਲਦੀ ਆਓ, ਮਤਲਬ 6-7 ਵਜੇ ਤੱਕ ਇੱਥੇ ਪਹੁੰਚ ਜਾਓ ਗੁਰਦੁਆਰਾ ਸਾਹਿਬ, ਤਾਂ ਫਿਰ ਮਿਲ ਜਾਂਦੇ ਆ। ਮਤਲਬ 9-10 ਕੁ ਵਜੇ ਸ਼ਾਇਦ ਅੱਜ ਜਲਦੀ ਆਉਣਾ ਸੀਗਾ ਬਾਬਾ ਜੀ ਨੇ, ਤਾਂ ਕਰਕੇ ਉਹ ਅੱਜ ਟਾਈਮ ਨਾਲ ਹੀ ਚੱਲ ਗਏ। ਹਾਂਜੀ, ਜੇ ਤੁਸੀਂ ਮਤਲਬ ਆਉਣਾ ਇੱਥੇ ਬਾਬਾ ਜੀ ਕੋਲ ਤਾਂ ਤੁਸੀਂ ਜੇ ਦੂਰ ਹੋ ਤਾਂ ਜਲਦੀ ਤੁਰ ਸਕੋ ਨਾ, ਮਤਲਬ ਘੱਟੋ ਘੱਟ 5 ਕੁ ਵਜੇ ਤੁਰੋ ਤੇ ਵੀ ਤੁਸੀਂ 7 ਕੁ ਵਜੇ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਜਾਓ, ਤਾਂ ਜੋ ਬਾਬਾ ਜੀ 8 ਜਾਂ 9 ਦੇ ਵਿੱਚ ਵਿੱਚ ਬੈਠਦੇ ਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਲੱਗਦਾ, ਮਤਲਬ ਸੰਗਤ ਤੁਰੀ ਜਾਂਦੀ ਆ ਹਨਾ। ਤੇ ਬਾਕੀ ਜਲਦੀ ਤੋਂ ਜਲਦੀ ਤਾਂ ਆ ਜਾਓ ਤਾਂ ਜ਼ਿਆਦਾ ਵਧੀਆ। ਤੇ ਬਾਕੀ ਹੁੰਦੇ ਦਰਸ਼ਨ ਬਹੁਤ ਵਧੀਆ ਹੁੰਦੇ ਆ। ਤੇ ਬਾਕੀ ਤੁਹਾਡੀ ਇੱਛਾਵਾਂ ਨੇ, ਤੁਸੀਂ ਪੁੱਛ ਸਕਦੇ ਬਾਬਾ ਜੀ ਨੂੰ ਹਨਾ, ਤੇ ਜਿੱਦਾਂ ਵੀ ਮਹਾਰਾਜ ਆਪੇ ਮਿਹਰ ਕਰਦਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਬਾਈ ਲਾਈਕ ਸ਼ੇਅਰ ਕਰ ਦਿਓ ਤੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਓਕੇ, ਠੀਕ ਹੈ, ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ। ਓਏ ਪਲੱਗ ਕੱਢ ਰਿਹਾ ਸਾਡਾ ਮੁੰਡਾ। ਸਹੀ ਆ, ਸਹੀ ਆ, ਬਸ ਇੱਥੇ ਮੋਟਰਸਾਈਕਲ ਲੱਗਦੇ ਆ।